ਪਾਤੜਾਂ ਉਪ ਮੰਡਲ ਦੇ ਕਸਬਾ ਘੱਗਾ ਕੀ ਦਾਣਾ ਮੰਡੀ ਦੇ ਇੱਕ ਕਮਿਸ਼ਨ ਏਜੰਟ ਵੱਲ ਦੀ ਜਿਹੜੀ ਖਰੀਦ ਹੋਈ ਸੀ, ਉਹ ਜਿਹੜੇ ਟਰੱਕ ਭਰ ਕੇ ਪਨਸਪ ਦੇ ਗੋਦਾਮ ਦੇ ਵਿੱਚ ਗਿਆ ਤਾਂ ਪਨਸਪ ਦੇ ਅਧਿਕਾਰੀਆਂ ਨੂੰ ਕੋਈ ਸ਼ੱਕ ਹੋਇਆ ਤਾਂ ਬਿਟ- ਉੱਥੇ ਜਿਹਦਾ ਕਮਿਸ਼ਨ ਏਜੰਟ ਹੈ ਉਸ ਨੂੰ ਬੁਲਾਇਆ ਗਿਆ, ਉਸ ਦੀ ਬੋਰੀਆਂ ਦੀ ਜਾਂਚ ਕੀਤੀ ਗਈ। ਚਾਰ ਸੌ ਬੋਰੀਆਂ ਉਸ ਦੀ ਇੱਕ ਟਰੱਕ ਦੇ ਰਾਹੀਂ ਭਰ ਕੇ ਉੱਥੇ ਗਈਆਂ ਸੀ, ਜਿਸ ਦੇ ਵਿੱਚ ਪੱਥਰ ਨਿਕਲੇ ਹੈ ਪੰਜ ਛੇ ਬੋਰੀਆਂ ਦੇ ਵਿੱਚ, ਜਿਸ ਤੇ ਪਨਸਪ ਦੇ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਇਸਕੀ ਰਿਪੋਰਟ ਤਿਆਰ ਕਰਕੇ ਐਸਡੀਐਮ ਪਾਤੜਾਂ ਦਿੱਤੀ ਗਈ, ਜਿਸ ਤੇ ਐਸਡੀਐਮ ਪਾਤੜਾਂ ਵੱਲੋਂ ਇਸ ਫਰਮ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ। ਪੰਦਰਾਂ ਦਿਨ ਦੇ ਲਈ ਇਸ ਫ- ਫਰਮ ਦਾ ਲਾਇਸੈਂਸ ਰੱਦ ਕੀਤਾ ਗਿਆ ਹੈ। ਦੂਜੇ ਪਾਸੇ ਜਦ ਵਪਾਰੀ ਜਤਿੰਦਰਪਾਲ ਸਿੰਘ ਬਿੱਟੂ ਕਮਿਸ਼ਨ ਏਜੰਟ ਦੇ ਜਦ ਪੱਖ ਲਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਔਰ ਵਪਾਰੀਆਂ ਨੇ ਵੀ ਕਿਹਾ ਵੀ ਇਹ ਸ਼ਰਾਰਤ ਕੀਤੀ ਗਈ ਹੈ, ਜੇ ਸਾਡੀ ਮੰਡੀ ਦੇ ਵਿੱਚ ਅੱਜ ਤੱਕ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਨਹੀਂ ਆਈ ਔਰ ਇਸ ਵਪਾਰੀ ਵੱਲੋਂ ਸਿਰਫ ਪੰਜ ਛੇ ਕੱਟਿਆਂ ਦੇ ਵਿੱਚ ਹੀ ਪੱਥਰ ਪਾਏ ਜਾਣੇ ਸੀ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਲੇਕਿਨ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਫਿਲਹਾਲ ਜਿਹੜਾ ਕਮਿਸ਼ਨ ਏਜੰਟ ਹੈ ਉਸਕਾ ਲਾਇਸੈਂਸ ਰੱਦ ਕੀਤਾ ਹੈ। ਔਰ ਇਸ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਵੀ ਜਿਹੜੀ ਕਣਕ ਦੀ ਬੋਰੀਆਂ ਭਰ ਕੇ ਰੇਲ ਰਾਹੀਂ ਟਰੈਕ ਭੇਜਿਆ ਗਿਆ ਸੀ, ਉਸ ਦੇ ਵਿੱਚ ਤੂੜੀ ਨਿਕਲੀ ਸੀ, ਉਸ ਦੇ ਵਿੱਚ ਵੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਸੀ। ਲੇਕਿਨ ਇਸ ਤਰ੍ਹਾਂ ਦੀ ਘਟਨਾਵਾਂ ਨਹੀਂ ਹੋਣੀ ਚਾਹੀਦੀਆਂ।
ਇਹ ਸਾਰੀ ਸਾਜ਼ਿਸ਼ ਰਚੀ ਹੈ। ਜਿਵੇਂ ਹੁਣ ਮੇਰੀ ਦੁਕਾਨ ਤੋਂ ਉਦਣ ਚਾਰ ਸੌ ਪੱਚੀ ਗੱਟੇ ਕਣਕ ਦੇ ਗਏ ਨੇ, ਅੱਠ ਵਜੇ ਮੇਰੀ ਦੁਕਾਨ ਤੋਂ ਲੋਡ ਕਰਕੇ ਗਏ ਨੇ ਕੱਟੇ। ਮੈਨੂੰ ਦੋ ਵਜੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਤੇਰਾ ਇੱਥੇ ਕੱਟਾ ਪਾੜ ਗਿਆ, ਉਹ 'ਚੋਂ ਪੱਥਰ ਨਿਕਲਿਆ। ਮੈਂ ਸਰ ਜੀ ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਉਹ ਮੈਂ ਪ੍ਰਧਾਨ ਜੀ ਨੂੰ ਨਾਲ ਲੈ ਕੇ, ਅਜੇ ਕੁਮਾਰ ਨਾਲ ਲੈ ਕੇ ਉੱਥੇ ਪਹੁੰਚਿਆ। ਮੈਂ ਵੀ ਸਾਰੇ ਕੱਟੇ ਖੋਲੋ। ਉਹਨਾਂ ਨੇ ਸਾਰੇ ਕੱਟੇ ਖੁਲਾਏ। ਜੋ ਸਾਰੇ ਕੱਟੇ ਖੁਲਾਏ, ਪੰਜ ਪ- ਪੰਜ ਗੱਟਿਆਂ ਵਿੱਚੋਂ ਤਕਰੀਬਨ ਪੱਥਰ ਨਿਕਲੇ, ਪੰਜ ਛੇ ਪੱਥਰ, ਜਿਹਦਾ ਤਕਰੀਬਨ ਵਜਨ ਸਵਾ ਅੱਠ ਕਿਲੋ ਵਜਨ ਬਣਦਾ, ਅੱਠ ਕਿਲੋ ਤਿੰਨ ਸੌ ਗ੍ਰਾਮ। ਪਰ ਇਹ ਵੀ ਸਾਜ਼ਿਸ਼ ਆ, ਇੱਕ ਸੌ ਅਠਾਨਵੇਂ ਰੁਪਏ ਦੀ ਕਣਕ ਬਣੀ ਬਾਈ ਸੌ ਹਿਸਾਬ ਨਾਲ, ਮੈਂ ਇੱਕ ਸੌ ਅਠਾਨਵੇਂ ਦਾ ਕਪਲਾ ਕਰੂੰਗਾ। ਇਹ ਸਿਰਫ ਰਜੀ ਚਾ- ਕਿਸੇ ਨੇ ਸਾਜ਼ਿਸ਼ ਨਾਲ ਮੈਨੂੰ ਫਸਾਇਆ ਹੈ। ਇਹਦਾ ਕਨ- ਬਰੀਕੀ ਤੱਕ ਜਾ ਕੇ ਜਾਂਚ ਹੋਣੀ ਚਾਹੀਦੀ ਹੈ। ਅਸੀਂ ਕੈਮਰੇ ਵੀ ਖੜਾ ਰਹੇ ਹਾਂ ਵੀ ਰੋਡ ਤੋਂ ਵੀ ਸਾਨੂੰ ਪਤਾ ਲੱਗੇ ਵੀ ਕਿਹਨੇ ਕਰੀ ਹੈ ਸ਼ਰਾਰਤ। ਅੱਠ ਕਿਲੋ ਤਿੰਨ ਸੌ ਗ੍ਰਾਮ ਵਜਨ ਹੋਇਆ ਤਕਰੀਬਨ। ਹਾਂ, ਉਹ ਤੇ ਕੰਡੇ ਤੇ ਲਾਇਆ ਗਿਆ ਸੀ।
ਕੋਈ ਵੀ ਆੜ੍ਹਤੀਆ ਕੋਈ ਆਪਦੀ ਇਮੇਜ ਖਰਾਬ ਨਹੀਂ ਕਰਨਾ ਚਾਹੁੰਦਾ, ਪੰਜ ਚਾਰ ਸੌ ਵਾਸਤੇ, ਪੰਜ ਚਾਰ ਹਜ਼ਾਰ ਵਾਸਤੇ ਵੀ ਨਹੀਂ ਕਰਨਾ ਚਾਹੁੰਦਾ। ਇਹ ਕੋਈ ਘਟਨਾ ਹੋਈ ਹੈ, ਕੋਈ ਇਹਦੀ ਕੋਈ ਪੋਲੀਟੀਕਲ, ਕੋਈ ਨਿੱਜੀ ਵੀ ਹੋ ਸਕਦੀ ਹੈ ਕਿ ਦੇਖੋ ਮੰਡੀ ਹੈ ਜਾਂ ਸਮਾਜ 'ਚ ਰਹਿੰਦਾ ਹੈ, ਤੇ ਇਸ ਕਰਕੇ ਸਾਡੀ ਮੰਡੀ ਨੂੰ ਬਦਨਾਮ ਕਰਨ ਵਾਸਤੇ ਵੀ ਹੋ ਸਕਦੀ ਹੈ ਗੱਲ।
ਕੀ ਮੰਗ ਕਰਦੇ ਹੋ?
ਅਸੀਂ ਸਮਾ- ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਦੀ ਬਰੀਕੀ ਨਾਲ ਜਾਂਚ ਕਰਕੇ ਇਹਦਾ ਇਨਸਾਫ ਦਿਵਾਇਆ ਜਾਵੇ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਵੀ ਕਦੇ ਵੀ ਸਾਡੇ ਮਤਲਬ ਕੋਈ ਸ਼ਿਕਾਇਤ ਨਹੀਂ ਆਈ ਜਿਹਦੇ ਵਿੱਚ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਫਰਾਡ ਕੀਤਾ ਹੋਵੇ ਜਾਂ ਕੋਈ ਇੱਟਾਂ ਪੱਥਰ ਪਾਏ ਹੋਣ ਜਾਂ ਵੇਟ ਘੱਟ ਦੇਣ ਦੀ ਕਿਸੇ ਦੀ ਮਨਸਾ ਹੋਵੇ ਜਾਂ ਸਫਾਈ ਦੀ ਕੋਈ ਕਮੀ ਹੋਵੇ। ਹਰ ਇੱਕ ਪਾਸਿਓਂ ਹੀ ਮੰਡੀ ਇੱਕ ਨੰਬਰ ਤੇ ਹੈ। ਇੱਕ ਨੰਬਰ ਤੇ ਸਾਡੀ ਮੰਡੀ ਦਾ ਜਿਹੜਾ ਹੈਗਾ ਫੜ ਫੁੜ ਨੇ, ਸਾਡੇ ਕੋਈ ਮਿੱਟੀ ਘੱਟੇ ਦਾ ਕੰਮ ਨਹੀਂ। ਹਰ ਇੱਕ ਬੰਦਾ ਜਿਹੜਾ ਆਉਂਦਾ ਸਾਡੇ ਮਾਲ ਨੂੰ ਸਰਾਹੁੰਦਾ ਵੀ ਹਾਂ ਬਹੁਤ ਵਧੀਆ ਮਾਲ ਹੈ।
ਪਰ ਗੱਲ ਇਹ ਆਉਂਦੀ ਹੈ ਨਾ ਇੱਥੋਂ ਫਰਾਡ ਦੀ, ਇੱਥੋਂ ਪਤਾ ਲੱਗਦਾ ਵੀ ਉਹ ਜਦੋਂ ਵੀਡੀਓ 'ਚ ਬੋਲ ਰਹੇ ਨੇ, ਉਹ ਕਹਿ ਰਹੇ ਨੇ ਉਹ ਇੱਕ ਗੱਟਾ ਪਿਆ, ਇੱਕ ਉਹ ਉਹ ਖੋਲੋ, ਇੱਕ ਉਹ ਉਂਗਲਾਂ ਕਰ ਕਰਕੇ ਕਹਿ ਰਹੇ ਨੇ। ਇਹਦਾ ਮਤਲਬ ਉਹਨਾਂ ਗੱਟਿਆਂ ਦੀ ਨਿਸ਼ਾਨੀ ਲਾਈ ਹੋਈ ਹੈ ਵੀ ਇਹਨਾਂ 'ਚ ਪੱਥਰ ਹੈ, ਇਹ ਖੋਲੋ। ਇਹ ਚੀਜ਼ ਸਾਫ਼ ਜ਼ਾਹਰ ਕਰਦੀ ਹੈ ਵੀ ਇਹ ਤਾਂ ਜਾਣ ਬੁੱਝ ਕੇ ਕਿਸੇ ਦਾ ਅਕਸ ਖਰਾਬ ਕਰਨ ਵਾਸਤੇ ਹੋਇਆ ਸਾਰਾ ਕੁਝ, ਨਹੀਂ ਅਦਰਵਾਈਜ਼ ਕੋਈ ਨਹੀਂ। ਇਹਦੇ ਨਾਲ ਕੱਲੀ ਮੈਣੀ ਦੀ ਬਦਨਾਮੀ ਨਹੀਂ, ਮੈਣੀ ਟਰੇਡਰ ਦੀ, ਸਾਡੀ ਵੀ ਸਾਰੀ ਮੰਡੀ ਦੀ ਨਾਲ ਬਦਨਾਮੀ ਹੈ ਇਸ ਚੀਜ਼ 'ਚ। ਅਸੀਂ ਵੀ ਸਾਰੇ ਮਹਿਸੂਸ ਕਰਦੇ ਹਾਂ ਵੀ ਇਹ ਵਧੀਆ ਨਹੀਂ ਹੋਇਆ, ਮਾੜਾ ਹੋਇਆ। ਸਾਡੀ ਮੰਡੀ ਨੂੰ ਇਸ ਚੀਜ਼ ਦਾ ਬਰੀਕੀ ਨਾਲ ਘੋਖ ਕਰਕੇ ਇਨਸਾਫ ਦਿਵਾਇਆ ਜਾਵੇ, ਜਿਸ ਕਰਕੇ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ।
Good morning Jagjit Singh.
ਜੀ।
ਜਗਜੀਤ ਸਿੰਘ ਜੀ।
ਹਾਂਜੀ।
ਪੁਰਸ਼ੋਤਮ ਕੌਸ਼ਿਕ ਬੋਲ ਰਹੇ ਸਰ, ਸਮਾਣਾ ਦਾ ਰਿਪੋਰਟਰ।
ਹਾਂਜੀ ਹਾਂਜੀ।
ਸਰ, ਘੱਗੇ ਵਾਲੇ ਮੈਂ ਕੀ ਕੁਛ ਨਿਕਲਿਆ ਸੀ, ਪਲੀਜ਼ ਦੱਸੋਗੇ ਬਰੀਫ ਦੇ ਵਿੱਚ? ਮੈਣੀ ਦੀ ਟ੍ਰੈਂਡਿੰਗ ਕੰਪਨੀ ਹੈ, ਕਿੰਨੇ ਕਿੰਨੇ ਬੋਰੀਆਂ ਸੀ ਤੇ ਕਿੰਨੇ ਬੋਰੀਆਂ 'ਚ ਪੱਥਰ ਨਿਕਲੇ ਸਰ?
ਹਾਂਜੀ। ਉਹ ਸੱਤ ਕੁ ਬੋਰੀਆਂ ਸੀ ਜੀ ਉਹ 'ਚੋਂ।
ਅੱਛਾ, ਫਿਰ ਉਸ ਦੀ ਉਸ ਦੀ ਰਿਪੋਰਟ ਤੁਸੀਂ ਸੀਨੀਅਰ ਨੂੰ ਕਿਸੇ ਨੂੰ?
ਹਾਂਜੀ। ਹਾਂਜੀ ਹਾਂਜੀ, ਕਰ ਨਾਲ ਦੀ ਨਾਲ ਕਰਤੀ ਸੀ।
ਐਸਡੀਓ ਸਾਹਿਬ ਨੂੰ ਦਿੱਤੀ?
ਹਾਂਜੀ ਹਾਂਜੀ, ਅ, ਆਪਣੇ ਡੀਐਮਓ ਸਾਹਿਬ ਮਾਰਕੀਟ ਕਮੇਟੀ ਨੂੰ ਦਿੱਤੀ ਸੀ।
ਜੀ।
ਤੇ ਉਹਨਾਂ ਦਾ ਲਾਇਸੈਂਸ ਤਾਂ ਕੈਂਸਲ ਹੋ ਗਿਆ ਸੀ ਅਗਲੇ ਦਿਨ।
ਟੋਟਲ ਬੋਰੀਆਂ ਕਿੰਨੀ ਸੀ ਟਰੱਕ ਦੇ ਵਿੱਚ ਜਿਹੜੀ ਗਈਆਂ ਗੋਦਾਮ 'ਚ, ਆਪਣੇ ਗੋਦਾਮ 'ਚ?
ਚਾਰ ਸੌ ਵਾਲਾ ਟਰੱਕ ਸੀ ਜੀ, ਬੜਾ ਟਰਾਲਾ ਸੀ।
ਜੀ।
ਹਾਂਜੀ।
ਤੇ ਕੋਈ ਇਨਫੋਰਮੇਸ਼ਨ ਸੀ ਜਿਸ ਤਰ੍ਹਾਂ ਉਹ ਕਹਿੰਦਾ ਵੀ ਇਸੇ ਕੋਈ ਨਿਸ਼ਾਨ ਲਾ ਰੱਖੇ ਦੇ ਛਿੱਟੇ ਕੇ ਕੋਈ, ਮੰਨ ਲਓ ਇਸ ਤਰ੍ਹਾਂ ਉਹ ਕਹਿੰਦਾ ਹੈ?
ਇਹ ਇਹ ਤਾਂ ਨਹੀਂ ਮੈਨੂੰ ਪਤਾ ਜੀ।
ਅੱਛਾ।
ਹਾਂਜੀ।
ਨਹੀਂ, ਉਹਦਾ ਕਹਿਣਾ ਹੈ ਹਾਂ।
ਰੈਗੂਲਰ ਜੋ ਚੈਕਿੰਗ ਹੁੰਦੀ ਹੈ ਜੀ ਬੋਰੀਆਂ ਦੀ ਵੀ ਕਣਕ ਸਹੀ ਆ ਰਹੀ ਹੈ, ਗਿੱਲੀ ਤਾਂ ਨਹੀਂ ਆ ਰਹੀ, ਉਹਦੇ ਦੌਰਾਨ ਹੀ ਪਤਾ ਲੱਗਿਆ ਜੀ।
ਹੂੰ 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 ਇਹ ਫਿਰ ਹਰ ਕੱਟਾ ਚੈੱਕ ਕੇ ਕਰਦੇ ਹੋ ਕਿ ਮਤਲਬ ਇਹ ਇਸ ਤਰ੍ਹਾਂ ਕੋਈ ਸ਼ੱਕ ਹੋਣ ਤੇ ਹੀ ਹੁੰਦਾ ਹੈ?
ਇਹ ਤਾਂ ਸ਼ੱਕ ਨਹੀਂ, ਮਤਲਬ ਜਦੋਂ ਲੇਬਰ ਵਾਲੇ ਨੇ ਚੱਕਿਆ ਜੀ ਉਦੋਂ ਹੀ ਉਹਦੇ ਮਤਲਬ ਲੱਗਿਆ, ਪੈਰ ਪੂਰ ਤੇ ਲੱਗਿਆ ਜੀ।
ਜੀ।
ਜਦੋਂ ਉਹਨੇ ਸਿੱਟਿਆ, ਮਤਲਬ ਇੰਨੀ ਹੀ ਹੈਵੀ ਚੀਜ਼ ਤਾਂ ਉਦੋਂ ਹੀ ਡਿਟੈਕਟ ਹੋ ਜਾਂਦੀ ਹੈ ਨਾ ਜੀ।
ਹੂੰ ਹੂੰ ਜੀ ਜੀ।
ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.